ਮੈਂ ਘਰ ਵੀ ਕੀ ਕਰਨਾ ਵਾ, ਕੰਮ ਤੇ ਕੁੜੀਆਂ ਨੇ ਆਪੇ ਕਰ ਲੈਣਾ ਵਾ। ਮੇਰਾ ਇਰਾਦਾ ਬਣ ਡਿਆ ਵਾ ਜੋਬਨ ਘਰੋਂ ਹੋ ਕੇ ਆਵਾਂ। ਚੱਲ ਸਿਆਣਾ ਵਾ, ਆਪਣੇ ਘਰ ਦੇ ਸਾਰੇ ਕੰਮ ਲੈ ਕੇ ਤੁਰਿਆ ਵਾ। ਕੀ ਪਤਾ ਇਹਨੂੰ ਵੀ ਸਮਝਾਵੇ, ਇਹਦੇ ਵੀ ਮੱਤ ਬੁੱਧ ਪੈ ਹੀ ਜਾਵੇ। ਕਿਹਨੂੰ ਮੈਂ ਆਪਣੇ ਦਿਲ ਦੀ ਗੱਲ ਦੱਸਾਂ? ਹੋਰ ਕਿਸੇ ਨੂੰ ਬਾਹਰ ਦੱਸੀ ਲੋਕੀ ਮਖੌਲ ਕਰਨਗੇ, ਤੇਰਾ ਮੁੰਡਾ ਆਹ ਕੰਮ ਕਰਦਾ। ਭਾਵੇਂ ਲੋਕਾਂ ਨੂੰ ਪਤਾ ਹੀ ਆ, ਪਰ ਮੇਰੇ ਮੂੰਹੋਂ ਸੁਣਨਾ ਚਾਹੁੰਦੇ ਆ। ਚਲੋ ਮੁੰਡਾ ਸਿਆਣਾ ਵਾ, ਨਾਲੇ ਸ਼ੁਰੂ ਤੋਂ ਇਕੱਠੇ ਪੜ੍ਹਦੇ ਪੁੜ੍ਹਦੇ ਰਹੇ ਆ, ਇੱਕ ਦੂਜੇ ਦੀ ਮੰਨ ਲੈਂਦੇ ਸੀ। ਜਿੰਨਾ ਚਿਰ ਤੇ ਉਹਦੇ ਨਾਲ ਰਿਹਾ ਨਾ, ਓਨਾ ਚਿਰ ਤੇ ਬੜਾ ਵਧੀਆ ਰਿਹਾ ਵਾ। ਜਦੋਂ ਦੀ ਹੋਰ ਮੁੰਡਿਆਂ ਨਾਲ ਸੰਗਤ ਕਰ ਲਈ ਨਾ ਇਹਨੇ, ਉਦੋਂ ਦਾ ਤੇ ਇਹਦਾ ਨਾ ਬੇੜਾ ਹੀ ਗਰਕ ਹੋ ਗਿਆ, ਠਾਂ ਹੀ ਠਾਂ ਜਾਣ ਡਿਆ ਵਾ। ਹਰ ਟਾਈਮ ਇਹੋ ਸੋਚ ਲੱਗੀ ਰਹਿੰਦੀ ਆ। ਮਸਾਂ ਉਹਦੇ ਤਰਲੇ ਕਰ ਕੁਰ ਕੇ ਵਿਆਹ ਕੀਤਾ ਸੀ। ਜੇ ਇਹਦੇ ਕੰਮ ਇਹੋ ਰਹੇ, ਵਹੁਟੀ ਚਲ ਗਈ ਤਾਂ ਮੁੜ ਕੇ ਤੇ ਇਹਦਾ ਹੋਣਾ ਵੀ ਨਹੀਂਗਾ। ਕੀ ਕਰਾਂਗੇ? ਮੇਰਾ ਇਰਾਦਾ ਦਲਜਿੰਦਰ ਨੂੰ ਆਵਾਜ਼ ਮਾਰ ਕੇ ਦੱਸਦੀ ਆ ਵੀ ਮੈਂ ਉੱਧਰ ਚੱਲੀ ਆ। ਦਲਜਿੰਦਰ!
ਹਾਂਜੀ ਮੰਮੀ, ਆਵਾਜ਼ਾਂ ਮਾਰਦੇ?
ਬਹਿ ਜਾ, ਆਵਾਜ਼ਾਂ ਮੈਂ ਕੀ ਮਾਰਨੀਆਂ ਸੀ। ਮੇਰਾ ਇਰਾਦਾ ਸੀ ਮੈਂ ਨਾ ਤੇਰੇ ਚਾਚੇ ਘਰੋਂ ਹੋ ਕੇ ਆਵਾਂ, ਜੋਬਨ ਕੇ ਘਰੋਂ।
ਅੱਛਾ।
ਉਹਨੂੰ ਕਹਿੰਦੀ ਆ, ਇਹਨੂੰ ਕੁਛ ਸਮਝਾ, ਤੁਰਿਆ ਫਿਰਦਾ ਮੁੰਡਿਆਂ ਦੇ ਨਾਲ। ਚੱਲ ਉਹਦੇ ਨਾਲ ਪੜ੍ਹਦਾ ਰਿਹਾ ਸੀ, ਕੀ ਪਤਾ ਉਹਦੀ ਗੱਲ ਮੰਨ ਹੀ ਲਵੇ।
ਚੱਲ ਵੇਖ ਲਓ, ਜਾਓ।
ਤੇ ਮੇਰੇ ਮਗਰੋਂ ਨਾ ਕੰਮ ਕੁਮ ਕਰ ਲਿਓ, ਦੁਪਹਿਰ ਨਾ ਚੜਾ ਲਿਓ, ਟਾਈਮ ਨਾਲ ਕਰਕੇ ਨਾ ਤੇ ਵਿਹਲੀਆਂ ਹੋ ਜਿਓ।
ਨਹੀਂ ਮੰਮੀ, ਅੱਗੇ ਵੀ ਕਰ ਹੀ ਲਈਦਾ, ਕੋਈ ਨਹੀਂ ਕਰ ਲੈਂਦੇ।
ਆਹੋ, ਤੇ ਮੈਂ ਹੋ ਕੇ ਨਾ ਉੱਧਰੋਂ ਤੇ ਆਉਂਦੀ ਆ ਫਿਰ।
ਕੋਈ ਨਹੀਂ, ਹੋ ਆਓ ਤੁਸੀਂ। ਪਹਿਲਾਂ ਆਪ ਉਹਨੂੰ ਸਮਝਾਇਆ ਨਹੀਂ ਤੇ ਹੁਣ ਜੋਬਨ ਵੱਲ ਚੱਲੀ ਏ। ਜੋਬਨ ਨੂੰ ਕਹਿੰਨੀ ਆਂ, ਤੇ ਜੇ ਉਦੋਂ ਹੀ ਜੋਬਨ ਨੂੰ ਕਿਹਾ ਹੁੰਦਾ ਤੇ ਖਰੇ ਉਹ ਇਹਨਾਂ ਕੰਮਾਂ 'ਚ ਨਾ ਹੀ ਪੈਂਦਾ। ਚੱਲ ਮੈਂ ਵੀ ਇਦਾਂ ਕਰਦੀ ਆ, ਹੁਣ ਗਈ ਤੇ ਹੈਗੀ ਆ, ਇਹਨੇ ਉਧਰ ਘੜੀ ਲਾ ਆਉਣੀ ਆ। ਤੇ ਮੈਂ ਨਾ ਰੁਪਿੰਦਰ ਨੂੰ ਪੁੱਛਦੀ ਆ ਭਲਾ ਵੀ ਕੱਲ੍ਹ ਕੀ ਹੋਇਆ ਸੀ। ਪਤਾ ਤੇ ਮੈਨੂੰ ਹੈਗਾ ਹੀ ਆ, ਚੱਲ ਫਿਰ ਵੀ ਉਹਨੂੰ ਪੁੱਛਦੀ ਆਂ। ਉੱਦਾਂ ਤੇ ਇਹ ਸਾਰਾ ਦਿਨ ਨਾ ਧਿਆਨ ਹੀ ਰੱਖਦੀ ਰਹਿੰਦੀ ਵੀ ਇਹ ਕੀ ਗੱਲਾਂ ਕਰਦੀਆਂ।
ਤਾਈ ਜੀ, ਚਾਹ ਮੰਗਾਵਾਂ ਮੈਂ ਜਾਂ ਪਾਣੀ?
ਨਹੀਂ ਪੁੱਤ, ਮੈਂ ਚਾਹ ਪੀ ਕੇ ਹੀ ਆਈ ਆ।
ਠੀਕ ਆ।
ਰੁਪਿੰਦਰ ਨੇ ਬਣਾਈ ਸੀ ਚਾਹ ਤੇ ਮੈਂ ਤੇ ਠੀਕ ਠਾਕ ਤੈਨੂੰ ਮੈਂ ਕੀ ਦੱਸਾਂ, ਮੈਂ ਤੇ ਤੇਰੇ ਵੱਲ ਆਈ ਆ।
ਕਿੱਦਾਂ, ਠੀਕ ਠਾਕ ਘਰ ਸਾਰੇ ਕਿ ਨਹੀਂ?
ਵੇਖ ਤੂੰ ਸਾਰੇ ਆਪਣੇ ਘਰ ਦੇ ਕੰਮ ਕਰਦਾ ਫਿਰਨ ਡਿਆ ਵਾ, ਤੇ ਕੰਮ ਤੇ ਆਪਣਾ ਵਾ ਤੇ ਸੋਭਾ ਜੱਗ ਦੀ ਆ। ਤੇ ਇੱਕ ਲਵਲੀ ਆ, ਉਹਨੇ ਤੇ ਨਾ ਬੇੜਾ ਹੀ ਗਰਕ ਕਰ ਛੱਡਿਆ ਵਾ। ਮੈਂ ਆਪਣੇ ਦਿਲ ਦੀ ਗੱਲ ਕਿਹਦੇ ਨਾਲ ਕਰਾਂ? ਜੇ ਹੋਰ ਕਿਸੇ ਸ਼ਰੀਕੇ ਵਿੱਚ ਗੱਲ ਕਰੀਏ ਤੇ ਲੋਕੀ ਇੱਕ ਦੀਆਂ ਚਾਰ ਹੋਰ ਗੰਢਦੇ ਆ।
ਤਾਈ ਜੀ, ਸ਼ਰੀਕੇ 'ਚ ਗੱਲ ਕਰੀਏ ਭਾਵੇਂ ਨਾ ਕਰੀਏ, ਪਰ ਪਤਾ ਸਾਰਿਆਂ ਨੂੰ ਹੁੰਦਾ ਜੀ। ਹੁਣ ਤੁਸੀਂ ਮੇਰੇ ਨਾਲ ਗੱਲ ਕੀਤੀ ਆ, ਤੁਹਾਨੂੰ ਕੀ ਲੱਗਦਾ ਮੈਨੂੰ ਹੁਣ ਪਤਾ ਲੱਗਾ ਵਾ? ਮੈਨੂੰ ਪਹਿਲਾਂ ਪਤਾ ਨਹੀਂ ਵੀ ਲਵਲੀ ਕੀ ਸੰਗਤ ਵਿੱਚ ਬੈਠਾ ਤੇ ਕੀ ਕਰਦਾ ਫਿਰਦਾ?
ਸਾਰੀਆਂ ਗੱਲਾਂ ਦਾ ਪਤਾ ਹੁੰਦਾ ਬੰਦੇ ਨੂੰ, ਪਰ ਕਰਦਾ ਤਾਂ ਨਹੀਂਗਾ ਵੀ ਕਿਤੇ ਅਗਲਾ ਬੰਦਾ ਨਾ ਸੋਚੇ ਵੀ ਸਾਡੇ ਘਰ ਦਾ ਤਮਾਸ਼ਾ ਲਾਉਣ ਡੇ। ਜਿੰਨਾ ਚਿਰ ਤੱਕ ਲਵਲੀ ਸਾਡੇ ਨਾਲ ਹੀ ਨਾ, ਵਧੀਆ ਉਹਦਾ ਕੰਮ ਕਰ ਰਿਹਾ, ਵਧੀਆ ਸੰਗਤ ਰਹੀ ਆ। ਨਾਲੇ ਅਸੀਂ ਕਿਹੜਾ ਕੋਈ ਮਾੜਾ ਕੰਮ ਕਰਨੇ ਆ, ਤੁਹਾਨੂੰ ਵੀ ਪਤਾ ਵਾ। ਤੇ ਜਦੋਂ ਦੀ ਉਹਦੀ ਸੰਗਤ ਬਦਲੀ ਆ ਨਾ, ਉਸ ਤੋਂ ਬਾਅਦ ਸਾਰਾ ਕੰਮ ਖਰਾਬ ਹੋਇਆ।
ਪੁੱਤ, ਮੈਂ ਤੇ ਬੜਾ ਸਮਝਾਇਆ ਵੀ ਅੱਜ ਤੇ ਤੂੰ ਕੱਲਾ ਵਾ, ਦੋਵੇਂ ਜੀ ਜੇ, ਗਾੜੀ ਜੀ ਏਜੰਟ ਵੀ ਹੋਣੀ ਆ, ਕਿੱਦਾਂ ਤੇਰਾ ਟਾਈਮ ਪਾਸ ਹੋਊਗਾ? ਪਰ ਮੇਰੀ ਤੇ ਗੱਲ ਸੁਣਦਾ ਹੀ ਨਹੀਂਗਾ। ਵਾਹੀ ਦਾ ਸਾਰਾ ਕੰਮ ਇਹਦੇ ਸਿਰ ਤੇ ਹੀ। ਮੇਰੇ ਕੋਲ ਲੈ ਜਾਣਾ, 2000 ਦੇ ਦੇ ਮੰਮੀ, ਮੈਂ ਟਰੈਕਟਰ 'ਚ ਤੇਲ ਪਾਉਣਾ ਵਾ, 3000 ਦੇ ਦੇ, ਮੈਂ ਆਹ ਕੰਮ ਕਰਨਾ ਵਾ। ਮੇਰੀ ਜਾਣੀ ਬਲਾ। ਮੈਂ ਤਾਂ ਕਿਹਾ ਘਰ ਦਾ ਕੰਮ ਲੈ ਕੇ ਤੁਰਿਆ ਵਾ ਤੇ ਚੱਲ ਕੋਈ ਗੱਲ ਨਹੀਂ।
ਇਹ ਇਹੋ ਬੰਦਾ ਤੇ ਸੋਚਦਾ ਵਾ।
ਤੇ ਮੈਨੂੰ ਕੀ ਪਤਾ ਸੀ ਵੀ ਗਲਤ ਸੰਗਤ ਵਿੱਚ ਇਹਨੇ ਪੈ ਜਾਣਾ ਵਾ। ਮਸਾਂ ਤੇ ਇਹਦਾ ਵਿਆਹ ਕੀਤਾ ਪੁੱਤ, ਤੇ ਜੇ ਵਹੁਟੀ ਇੱਕ ਵਾਰ ਚਲ ਗਈ ਨਾ, ਮੁੜ ਕੇ ਕਿੱਥੋਂ ਆਉਣਾ?
ਨਹੀਂ ਨਹੀਂ, ਮੁੜ ਕੇ ਤੇ ਕੰਮ ਬੜਾ ਔਖਾ ਹੋ ਜਾਣਾ ਵਾ। ਤੇ ਨਾਲੇ ਅਗਲਿਆਂ ਨੂੰ ਕੀ ਕਵਾਂਗੇ ਵੀ ਕਿਹੜੀ ਗੱਲੋਂ ਲੜਾਈ ਹੋਈ ਹੈ ਘਰ 'ਚ?
ਤੈਨੂੰ ਮੈਂ ਕੀ ਦੱਸਾਂ, ਅੱਗੇ ਤੇ ਪੈਸਾ ਧੇਲਾ ਹੀ ਹਟਦਾ ਸੀ, ਹੁਣ ਤੇ ਅੰਦਰੋਂ ਸਮਾਨ ਵੀ ਕੱਢ ਕੇ ਲੈ ਜਾਂਦਾ ਵਾ।
ਅੱਛਾ, ਇੰਨਾ ਵਧ ਗਿਆ ਕੰਮ?
ਬੜਾ ਵੱਧ ਗਿਆ ਵਾ। ਤੇ ਮੈਂ ਤੇ ਪੁੱਤ ਤੇਰੇ ਵੱਲ ਤਾਂ ਆਈ ਹਾਂ ਵੀ ਚੱਲ ਕਿਤੇ ਤੈਨੂੰ ਮਿਲੂਗਾ ਨਾ ਰਾਹ ਗਲੀ, ਉਹਨੂੰ ਸਮਝਾਵੀਂ ਵੀ ਇਦਾਂ ਨਹੀਂ ਕਰੀਦਾ ਹੁੰਦਾ।
ਤਾਈ ਜੀ, ਸੱਚ ਗੱਲ ਦੱਸਾਂ ਨਾ, ਤੇ ਮੈਂ ਇੱਕ ਦੋ ਵਾਰੀ ਉਹਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਆ, ਪਰ ਜਦੋਂ ਸਮਝਾਉਂਦੇ ਆ, ਜਾਂ ਤੇ ਉਹਦੇ ਯਾਰ ਦੋਸਤ ਲਾਗੇ ਹੁੰਦੇ ਆ ਤੇ ਜਾਂ ਫਿਰ ਸਾਨੂੰ ਅੱਗੋਂ ਉਲਟ ਜਵਾਬ ਦੇ ਦਿੰਦਾ ਵਾ। ਤੇ ਫਿਰ ਤੁਹਾਨੂੰ ਪਤਾ ਵਾ, ਕਿਸੇ ਦੇ ਸਾਹਮਣੇ ਕਹੀਏ, ਅੱਗੋਂ ਜਵਾਬ ਮਿਲ ਜੇ ਤੇ ਚੰਗਾ ਥੋੜ੍ਹੀ ਲੱਗਦਾ ਵਾ।
ਮੈਨੂੰ ਤੇ ਬਸ ਇਹੋ ਹੀ ਆ ਹੁਣ ਵੀ ਵਹੁਟੀ ਹਰ ਟਾਈਮ ਘਰ ਰਹਿੰਦੀ ਆ, ਜੇ ਇਹਦੀਆਂ ਕਰਤੂਤਾਂ ਦਾ ਉਹਨੂੰ ਪਤਾ ਲੱਗੂਗਾ, ਆਪਣੇ ਪਿੱਛੇ ਦੱਸੂਗੀ, ਤੇ ਫੇਰ ਕੀ ਕਰਾਂਗੇ?
ਤੁਸੀਂ ਜਾਂ ਇੱਕ ਕੰਮ ਕਰੋ, ਜਿੱਦਾਂ ਵਿਹਲਾ ਰਹਿੰਦਾ ਨਾ, ਇਕੱਲਾ ਪੈਲੀ ਬੰਨੇ ਦਾ ਕੰਮ ਕਰਦਾ ਵਾ, ਇਹਨੂੰ ਕਿਤੇ ਕੰਮ ਕਾਰ ਲਾਓ, ਆਹਰ ਹੋਊਗਾ ਨਾ ਤੇ ਇਹਦਾ ਦਿਮਾਗ ਗਲਤ ਪਾਸੇ ਤੋਂ ਹਟ ਜਾਊਗਾ।
ਪੁੱਤ, ਮੈਂ ਵੀ ਕੰਮ ਕਾਰ ਦਾ ਕਿੱਥੋਂ ਪਤਾ ਕਰਨਾ, ਤੂੰ ਹੀ ਮਾਰ ਤੱਕ, ਜੇ ਹੈਗਾ ਵਾ ਤੇਰੀ ਤਾਕਤ ਕੋਈ ਕੰਮ ਤੇ ਚੱਲ ਲਵਾ ਦੇ ਇਹਨੂੰ ਫਿਰ।
ਚਲੋ ਕੋਈ ਨਹੀਂ, ਉਦਾਂ ਤਾਂ ਮੇਰਾ ਜੀ ਨਹੀਂ ਕਰਦਾ ਇਹਨੂੰ ਕਹਿਣ ਨੂੰ, ਕੋਈ ਜਵਾਬ ਅੱਗੋਂ ਦੇ ਦਿੰਦਾ ਵਾ। ਤੇ ਕੋਈ ਨਹੀਂ, ਜੇ ਤੁਸੀਂ ਕਹਿੰਦੇ ਜੇ ਨਾ ਤੇ ਮੈਂ ਸਮਝਾਉਂਗਾ ਇੱਕ ਵਾਰੀ। ਸਾਡਾ ਫਰਜ਼ ਬਣਦਾ ਵਾ, ਜੇ ਗਲਤ ਸੰਗਤ 'ਚ ਬੈਠਾ ਵਾ ਤੇ ਕੱਢਣਾ ਵੀ ਤੇ ਅਸੀਂ ਆ।
ਚੱਲ ਪੁੱਤ, ਆਪਣੇ ਜੀ ਸਾਥ ਦਿੰਦੇ ਹੁੰਦੇ ਆ, ਬਾਹਰੋਂ ਤਾਂ ਲੋਕ ਤਮਾਸ਼ਾ ਹੀ ਵੇਂਹਦੇ ਆ।
ਕੋਈ ਨੀ, ਤੁਸੀਂ ਫਿਕਰ ਨਾ ਕਰੋ, ਮੈਂ ਸਮਝਾਉਂਗਾ ਲਵਲੀ ਨੂੰ। ਤੁਸੀਂ ਬੈਠੋ, ਮੈਂ ਜੋਤ ਨੂੰ ਕਹਿੰਦਾ ਚਾਹ ਬਣਾਉਂਦੀ ਆ।
ਨਹੀਂ ਪੁੱਤ, ਮੈਂ ਚਾਹ ਨਹੀਂ ਗੀ ਪੀਣੀ। ਜੇ ਆ ਗਿਆ ਨਾ ਘਰ, ਫਿਰ ਕੋਈ ਚੀਜ਼ ਕੱਢ ਕੇ ਲੈ ਜਾਊਗਾ। ਮੇਰਾ ਧਿਆਨ ਤੇ ਹਰ ਟਾਈਮ ਘਰ ਵਿੱਚ ਹੀ ਰਹਿੰਦਾ, ਮੈਂ ਫੇਰ ਆਊਂਗੀ।
ਚਲੋ ਠੀਕ ਹੈ, ਤੁਸੀਂ ਫਿਕਰ ਨਾ ਕਰਿਓ, ਕੋਈ ਨਹੀਂ।
ਹਾਂ, ਚੰਗਾ ਪੁੱਤ।
ਵੇਖ ਲਓ, ਮਾਂ ਪਿਓ ਨੂੰ ਆਸਾਂ ਹੁੰਦੀਆਂ ਵਾ ਵੀ ਗਾਂਹ ਨਿਆਣੇ ਵੱਡੇ ਹੋਣਗੇ ਤੇ ਸਾਡਾ ਆਸਰਾ ਬਣਨਗੇ। ਤੇ ਵੇਖ ਲੈ ਵਿਚਾਰੀ, ਘਰ ਦੀ ਰਾਖੀ ਰੱਖਣੀ ਪੈਣ ਡਈ ਆ ਵੀ ਘਰੋਂ ਚੀਜ਼ਾਂ ਨਾ ਕੱਢ ਕੇ ਵੇਚ ਦੇ। ਕਿੱਦਾਂ ਦਾ ਟਾਈਮ ਆ ਗਿਆ। ਲਵਲੀ ਨੂੰ ਸਮਝਾਉਣਾ ਹੀ ਪੈਣਾ ਵਾ। ਜੇ ਇਦਾਂ ਹੀ ਰਿਹਾ ਨਾ ਕੰਮ, ਇਹਨੇ ਤੇ ਘਰ ਕੁੱਲਾ ਸਭ ਕੁਝ ਵੇਚ ਕੇ ਬਹਿ ਜਾਣਾ ਵਾ।
ਰੁਪਿੰਦਰ।
ਹਾਂਜੀ, ਆਜੋ ਦੀਦੀ।
ਕੀ ਕਰਨ ਡਈ ਆਂ?
ਕੁਛ ਨਹੀਂ, ਬਸ ਐਵੇਂ ਨਿੱਕਾ ਮੋਟਾ ਜਿਹਾ ਕੰਮ ਹੀ। ਆਜੋ, ਬਹਿ ਜਾਓ।
ਚੱਲ ਬਹਿ ਤੂੰ ਵੀ, ਮੈਂ ਨਾ ਗੱਲ ਕਰਨੀ ਤੇਰੇ ਨਾਲ ਇੱਕ।
ਚਲ ਆਜੋ, ਤਾਂ ਆਜੋ।
ਕੋਈ ਨਹੀਂ।
ਤੇ ਗਰਮੀ ਬੜੀ ਆ ਤੇ।
ਗਰਮੀ ਤੇ ਬਹੁ ਫਿਰ ਹੁਣ ਹੈ ਹੀ ਆ।
ਹਾਂਜੀ।
ਤਾਂ ਹੀ ਮੈਂ ਕਿਹਾ ਚੱਲ ਟਾਈਮ ਨਾਲ ਕੰਮ ਕੁਮ ਕਰਕੇ ਨਾ ਤੇ ਟਾਈਮ ਨਾਲ ਵਿਹਲੇ ਹੋ ਕੇ ਤੇ ਬੰਦਾ ਚੱਲ ਅੰਦਰ ਪੈ ਜਾਂਦਾ ਵਾ ਘੜੀ।
ਆਹੋ, ਨਹੀਂ ਇਹ ਤੇ ਹੈ ਹੀ ਆ।
ਬਾਕੀ ਨਾ ਤੂੰ ਇਹ ਗੱਲਾਂ ਛੱਡ, ਤੂੰ ਮੈਨੂੰ ਇਹ ਦੱਸ ਵੀ ਕੱਲ ਰਸੋਈ 'ਚ ਕੀ ਗੱਲ ਹੋਈ?
ਰਸੋਈ 'ਚ ਦੀਦੀ ਕੋਈ ਗੱਲ ਵੀ ਨਹੀਂ ਹੋਈ।
ਨਹੀਂ ਬਾਊ, ਹੋਈ ਤੇ ਹੈਗੀ ਸੀ ਤੇ ਸੁਣ ਵੀ ਮੈਂ ਸਭ ਕੁਝ ਲਿਆ ਸੀ, ਪਰ ਮੈਂ ਨਾ ਉਸ ਟਾਈਮ ਤੇ ਬੋਲੀ ਨਹੀਂ। ਤੈਨੂੰ ਪਤਾ ਜੇ ਮੈਂ ਉਸ ਟਾਈਮ ਤੇ ਬੋਲਦੀ ਨਾ ਤੇ ਮੰਮੀ ਨੇ ਸਗੋਂ ਹੀ ਜ਼ਿਆਦਾ ਤਾਂਹ ਨੂੰ ਚੜਨਾ ਸੀ।
ਦੀਦੀ, ਮੰਮੀ ਘਰ ਵਾ।
ਨਹੀਂ ਨਹੀਂ, ਉਹ ਘਰ ਹੈ ਨਹੀਂ ਆ, ਉਹ ਚਾਚੇ ਘਰ ਗਈ ਆ।
ਗੱਲ
ਮੈਂ ਤਾਂ ਹੀ ਹੁਣ ਤੇਰੇ ਵੱਲ ਆਈ ਆ, ਉਦਾਂ ਨਹੀਂ ਤੇ ਮੈਂ ਨਹੀਂ ਤੈਨੂੰ ਪੁੱਛਣਾ, ਫਿਰ ਉਹ ਤੈਨੂੰ ਪਤਾ ਧਿਆਨ ਰੱਖਦੀ ਆ ਤੇ ਮੈਂ ਹੁਣ ਪੁੱਛਣੀ ਭਲਾ ਜਾ ਕੇ।
ਅੱਛਾ। ਦੀਦੀ, ਤੁਸੀਂ ਸੁਣ ਤੇ ਲਿਆ ਹੀ ਆ ਸਾਰਾ ਕੁਝ ਤੇ ਤੁਹਾਨੂੰ ਪਤਾ ਹੀ ਆ ਵੀ ਕਿਹੜੀ ਗੱਲ ਮੰਮੀ ਨੇ ਕਹੀ ਆ ਤੇ ਕਿਹੜੀ ਨਹੀਂ ਕਹੀ।
ਤੇ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਤੂੰ ਨਾ ਉਹ ਗੱਲ ਦੀ ਟੈਨਸ਼ਨ ਨਹੀਂ ਲੈਣੀ ਤੇ ਜਿਹੜੀ ਸਾਪ ਉਹ ਲਿਆਉਣ ਵੱਲੋਂ ਕਹਿਣ ਡਈ ਹੈ ਨਾ, ਉਹ ਤੂੰ ਉੱਥੇ ਗੱਲ ਨਹੀਂ ਕਰਨੀ ਹੈਗੀ ਤੇ ਨਾ ਤੂੰ ਲੈ ਕੇ ਹੀ ਆਉਣੀ ਹੈ। ਚੰਗਾ?
ਦੀਦੀ ਵੇਖੋ, ਮੰਮੀ ਤਾਂ ਹੁਣ ਮੈਨੂੰ ਸਿੱਧਾ ਸਿੱਧਾ ਹੀ ਕਹੀ ਜਾਂਦੇ ਆ ਕਿ ਰੁਪਿੰਦਰ ਤੂੰ ਹੀ ਛਾਪ ਗਵਾਈ ਆ ਤੇ ਤੂੰ ਜਿੱਥੋਂ ਮਰਜ਼ੀ ਪੈਦਾ ਕਰ, ਤੇ ਮੈਂ ਦੱਸੋ ਕਿੱਥੋਂ ਪੈਦਾ ਕਰਾਂ? ਮੇਰੇ ਕੋਲ ਤਾਂ ਗਵਾਚੀ ਨਹੀਂ ਆ, ਮੈਂ ਤਾਂ ਰੱਖੀ ਸੀ।
ਤੂੰ ਰੁਪਿੰਦਰ ਫਿਕਰ ਨਾ ਕਰ, ਮੈਨੂੰ ਪਤਾ ਵਾ ਵੀ ਸਾਪ ਕਿੱਥੇ ਗਈ ਹੈ। ਘਰੋਂ ਕਿੱਥੇ ਚਲ ਜਾਣੀ ਸੀ ਸਾਪ?
ਹਾਂਜੀ।
ਉੱਥੇ ਤੂੰ ਛੱਡ ਕੇ ਨਹੀਂ ਆਈ, ਘਰ ਆ ਕੇ ਤੂੰ ਅਲਮਾਰੀ 'ਚ ਰੱਖੀ ਆ, ਅਲਮਾਰੀ 'ਚੋਂ ਸਾਪ ਕਿੱਥੇ ਚਲ ਜਾਣੀ ਸੀਗੀ? ਤੇ ਤੂੰ ਫਿਕਰ ਨਹੀਂ ਕਰਨਾ ਇਸ ਗੱਲ ਦਾ, ਮੈਂ ਪਤਾ ਲਾ ਲੈਣਾ ਵਾ ਵੀ ਸਾਪ ਗਈ ਆ ਤੇ ਗਈ ਕਿੱਥੇ ਆ।
ਪਰ ਦੀਦੀ ਹੁਣ ਜਿੱਦਾਂ ਮੰਮੀ ਕਹੀ ਜਾਂਦੇ ਆ ਤੇ ਮੈਂ ਦੱਸੋ ਹੁਣ ਕੀ ਕਰਾਂ, ਮੈਂ ਕਿੱਥੋਂ ਲਿਆਵਾਂ? ਹੁਣ
ਮੈਂ ਤੈਨੂੰ ਅੱਗੇ ਵੀ ਕਿਹਾ ਸੀ ਕਿ ਤੂੰ ਸਾਰੀ ਗੱਲ ਤੂੰ ਮੇਰੇ ਤੇ ਛੱਡ ਦੇ, ਕਹਿੰਦੀ ਆ ਨਾ ਤੇ ਤੂੰ ਕਹਿੰਦੀ ਰਹਿਣ ਦੇ, ਕੋਈ ਗੱਲ ਨਹੀਂ, ਤੂੰ ਸੁਣੀ ਜਾ ਬਸ। ਤੇ ਬਾਕੀ ਜਿਹੜੀ ਸਾਪ ਆ ਨਾ, ਅਵਲ ਤੇ ਇੱਥੋਂ ਇੱਥੋਂ ਹੀ ਨਿਕਲ ਆਉਣੀ ਆ, ਕਢਾ ਮੈਂ ਲੈਣੀ ਆ, ਜੇ ਨਾ ਵੀ ਨਿਕਲੀ ਨਾ, ਬਾਕੀ ਜਿਹੜੀ ਸਾਪ ਵਾ ਨਾ, ਜੇ ਜ਼ਰੂਰਤ ਪਊਗੀ ਨਾ ਬਣਾਉਣ ਦੀ, ਮੈਂ ਆਪੇ ਤੈਨੂੰ ਬਣਾ ਕੇ ਨਾ ਤੇ ਤੈਨੂੰ ਦੇ ਦੂੰਗੀ ਤੇ ਤੂੰ ਮੰਮੀ ਦੇ ਹੱਥ ਤੇ ਰੱਖ ਦੀ।
ਹਾਂਜੀ।
ਤੇ ਤੂੰ ਅਜੇ ਉਹਨਾਂ ਨਾਲ ਨਹੀਂ ਕੋਈ ਵੀ ਗੱਲ ਕਰਨੀ, ਚਾਚੇ ਨੂੰ ਕਿਸੇ ਗੱਲੋਂ ਤੰਗ ਨਹੀਂ ਕਰਨਾ ਹੈਗਾ।
ਨਹੀਂ ਨਹੀਂ ਦੀਦੀ, ਉਹਨਾਂ ਦਾ ਵਿਚਾਰਿਆਂ ਦਾ ਤਾਂ ਕੱਲ ਵੀ ਫੋਨ ਆਉਣ ਡਿਆ ਸੀ ਤੇ ਕੱਲ ਵੀ ਇਦਾਂ ਫਿਕਰ ਜਿਹਦੇ ਵਿੱਚ ਮੇਰੇ ਕੋਲ ਫੋਨ ਨਹੀਂ ਕੀਤਾ ਗਿਆ, ਕਿੰਨੇ ਦਿਨ ਹੋ ਗਏ ਆ। ਏਦਾਂ ਹੀ ਬਸ ਤੁਹਾਨੂੰ ਪਤਾ ਇਹੀ ਬਾਰ-ਬਾਰ ਗੱਲ ਦਿਮਾਗ ਦੇ ਵਿੱਚ ਆਈ ਜਾਂਦੀ ਆ ਵੀ ਇਹ ਹੋ ਕੀ ਗਿਆ ਵਾ। ਤੂੰ ਵੀ ਆਖਣ ਦੇ ਸੀ ਵੀ ਤੂੰ ਰੁਪਿੰਦਰ ਫੋਨ ਨਹੀਂ ਕੀਤਾ, ਤੇ ਉਹਨਾਂ ਵਿਚਾਰਿਆਂ ਨੂੰ ਮੈਂ ਕੀ ਦੱਸਦੀ? ਉਹ ਕਹਿੰਦੇ ਸੀ ਵੀ ਚੱਲ ਵਧੀਆ ਵਾ ਰੁਪਿੰਦਰ, ਤੂੰ ਆਪਣੇ ਘਰ ਸੌਖੀ ਆ, ਘਰ ਬਾਰ ਵਧੀਆ ਵਾ।
ਨਹੀਂ,
ਪਰ ਦੀਦੀ ਘਰ ਬਾਰ ਵਧੀਆ ਨੂੰ ਕੀ ਕਰਨਾ ਵਾ, ਜਦੋਂ ਆਹ ਵਾਲੀਆਂ ਗੱਲਾਂ ਹੋਣ ਲੱਗ ਪੈਂਦੀਆਂ ਵਾ ਨਾ, ਉਦੋਂ ਸਭ ਕੁਝ ਕੁਛ ਵੀ ਨਹੀਂ ਚੰਗਾ ਲੱਗਦਾ।
ਉਹ ਕੋਈ ਗੱਲ ਨਹੀਂ, ਇਹੋ ਜਿਹੀਆਂ ਨਿੱਕੀਆਂ ਮੋਟੀਆਂ ਗੱਲਾਂ ਜਿਹੜੀਆਂ ਵਾ ਨਾ, ਇਹ ਘਰਾਂ 'ਚ ਹੁੰਦੀਆਂ ਹੀ ਰਹਿੰਦੀਆਂ ਵਾ। ਤੇ ਤੂੰ ਉਹਨੂੰ ਕੋਈ ਗੱਲ ਦੱਸ ਕੇ ਨਾ ਉਹਨੂੰ ਨਾ ਪਰੇਸ਼ਾਨ ਕਰੀ, ਚੰਗਾ? ਤੇ ਕੋਈ ਨਹੀਂ, ਮੈਨੂੰ ਵੇਖ ਲੈਣ ਦੇ ਅਜੇ ਥੋੜੇ ਦਿਨ, ਨਾ ਹੋਊਗਾ ਨਾ ਤੇ ਮੈਂ ਕਰੂੰਗੀ ਦਿਲਬਾਗ ਦੇ ਨਾਲ ਗੱਲ।
ਹਾਂਜੀ।
ਜੇ ਇਹ ਜ਼ਿਆਦਾ ਹੀ ਕਹੂਗੀ ਨਾ ਤੇ ਕੋਈ ਨਹੀਂ, ਫਿਰ ਸਾਫ ਬਣਾ ਕੇ ਨਾ ਤੇ ਦੇ ਦਾਂਗੇ ਇਹਨੂੰ।
ਪਰ ਦੀਦੀ ਇਹ ਆ ਵੀ ਮੰਮੀ ਤੱਕ ਗੱਲ ਨਾ ਪਹੁੰਚਣ ਦਿਓ।
ਨਹੀਂ ਨਹੀਂ,
ਉਹਨਾਂ ਨੇ ਨਾ ਕੱਲ ਮੈਨੂੰ ਬੜਾ ਡਰਾਇਆ ਜਿਹਾ ਸੀ, ਮੈਨੂੰ ਸੱਚੀ ਡਰ ਹੀ ਲੱਗੀ ਜਾਣ ਡਿਆ ਵੀ ਜੇ ਕਿਤੇ ਤੁਹਾਨੂੰ ਪਤਾ ਲੱਗ ਗਿਆ ਨਾ।
ਮੈਨੂੰ ਪਤਾ ਸੀ ਵੀ ਤੈਨੂੰ ਕਹਿਣ ਡਈ ਸੀ ਵੀ ਤੂੰ ਦਲਜਿੰਦਰ ਨਾਲ ਗੱਲ ਨਹੀਂ ਕਰਨੀ। ਮੈਂ ਤਾਂ ਹੀ ਹੁਣ ਉਹ ਗਈ ਆ ਨਾ, ਮੈਂ ਤਾਂ ਹੀ ਤੇਰੇ ਵੱਲ ਆਈ, ਨਹੀਂ ਤੇ ਮੈਂ ਕੱਲ ਦੀ ਵੀ ਤੈਨੂੰ ਪੁੱਛ ਸਕਦੀ ਸੀ ਤੇ ਜਾਂ ਮੈਂ ਉਸੇ ਟਾਈਮ ਤੇ ਜਾ ਕੇ ਵੀ ਉਹਨੂੰ ਕਹਿ ਸਕਦੀ ਸੀ।
ਹਾਂਜੀ ਹਾਂਜੀ,
ਮੈਨੂੰ ਪਤਾ ਸੀ ਵੀ ਇਹ ਫਿਰ ਗੱਲ ਵੱਧ ਜਾਣੀ ਆ।
ਚੱਲ ਇਹ ਆ ਵੀ ਤੁਸੀਂ ਗੱਲ ਨਾ ਕਰਿਓ ਹੁਣ ਹਾਲੇ, ਤੁਸੀਂ ਆਖਿਓ ਵੀ ਮੈਨੂੰ ਕੁਛ ਨੀ ਗਾ ਪਤਾ ਹੈਗਾ।
ਨਹੀਂ ਨਹੀਂ, ਮੈਂ ਮੰਮੀ ਨੂੰ ਪਤਾ ਹੀ ਨਹੀਂ ਲੱਗਣ ਦੇਣਾ ਵੀ ਮੈਨੂੰ ਕਿਸੇ ਗੱਲ ਦਾ ਪਤਾ।
ਉਹੀ ਨਾ, ਕਿਉਂਕਿ ਮੰਮੀ ਫੇਰ ਦੁਆਲੇ ਹੁੰਦੇ ਆ ਕਿ ਲੈ ਉਹਦੇ ਕੰਨਾਂ 'ਚ ਫੇਰ ਨਿੱਕੀ ਨਿੱਕੀ ਗੱਲ ਵਾੜ ਦਿੰਦੀ ਆ। ਤੇ ਮੈਂ ਦੱਸੋ ਹੁਣ ਕਿਹਦੇ ਨਾਲ ਕਰਾਂ, ਤੁਹਾਡੇ ਨਾਲ ਹੀ ਕਰਨੀ ਹੁੰਦੀ ਆ।
ਬਹੁਤ ਮੇਰੇ ਨਾਲ ਹੀ ਕਰਨੀ ਆ। ਹੁਣ ਉਹ ਤੇ ਮੈਨੂੰ ਵੀ ਆਂਦੀ ਆ ਵੀ ਤੂੰ ਦਿਲਬਾਗ ਦੇ ਨਾਲ ਕੋਈ ਗੱਲ ਨਾ ਕਰਿਆ ਕਰ, ਤੇ ਹੁਣ ਮੈਂ ਕਿਸੇ ਦੇ ਨਾਲ ਕੋਈ ਗੱਲ ਹੀ ਨਾ ਕਰਾਂ।
ਹਾਂਜੀ, ਉਹੋ ਹੀ ਨਾ, ਹੁਣ ਇੱਕ ਨਾ ਗੱਲ ਤਾਂ ਸਾਂਝੀ ਕਰਨੀ ਪੈਂਦੀ ਏ।
ਤੇ ਕੋਈ ਗੱਲ ਨਹੀਂ, ਤੂੰ ਏਦਾਂ ਕਰ, ਤੂੰ ਕਰ ਲੈ ਜਿਹੜਾ ਕੰਮ ਕਰਨ ਡਈ ਆ। ਮੁੜ ਕੇ ਉਹ ਗਈ ਆ, ਉਹ ਕਹਿ ਗਈ ਆ ਸਬਜੀ ਸਾਜੀ ਵੱਲੋਂ ਵੀ ਰੋਟੀ ਰਾਟੀ ਬਣਾ ਲਿਓ, ਤੇ ਫਿਰ ਉਹਦੇ ਆਉਂਦਿਆਂ ਤੱਕ ਬਣਾ ਲਈਏ, ਨਹੀਂ ਤੇ ਉਹਨੂੰ ਤੇ ਮੌਕਾ ਚਾਹੀਦਾ ਬੋਲਣ ਦਾ।
ਠੀਕ ਆ। ਨਹੀਂ ਕੋਈ ਨਹੀਂ, ਮੈਂ ਕਰ ਲੈਣੀ ਆ, ਬਸ ਆ ਹੋ ਗਿਆ ਵਾ ਅੰਦਰੋਂ।
ਆਹ ਉਹਨੇ ਫੇਰ ਨਾ ਕਿਸੇ ਨਾ ਕਿਸੇ ਗੱਲੋਂ ਫੇਰ ਸਾਡੇ ਦੁਆਲੇ ਹੋ ਜਾਣਾ ਵਾ। ਤੂੰ ਉਹਨਾਂ ਚਿਰ ਇੱਧਰ ਦਾ ਕਰ ਲਾ ਤੇ ਮੈਂ ਜਾ ਕੇ ਤੇ ਉਹਨਾਂ ਚਿਰ ਰਸੋਈ 'ਚ ਵੇਖ ਲੈਨੀ ਆ ਭਲਾ।
ਹਾਂਜੀ ਠੀਕ ਆ, ਕੋਈ ਗੱਲ ਕੋਈ ਨੀ, ਮੈਂ ਆਉਣੀ।
ਠੀਕ ਆ, ਤੇ ਤੂੰ ਫਿਕਰ ਨਾ ਕਰਿਆ ਕਰ, ਤੂੰ ਆਪਣਾ ਕੰਮ ਐਨ ਹੱਸਦੀ ਖੇਡਦੀ ਰਿਹਾ ਕਰ, ਇੱਥੇ ਇਹੋ ਕੁਛ ਚੱਲਦਾ ਰਹਿਣਾ ਵਾ।
ਠੀਕ ਹੈ ਜੀ। ਦੀਦੀ ਵਿਚਾਰੇ ਤੇ ਬਥੇਰਾ ਸਾਥ ਦੇ ਦਿੰਦੇ ਆ, ਕੋਈ ਵੀ ਗੱਲ ਹੁੰਦੀ ਆ ਨਾ ਅੱਗੇ ਹੋ ਕੇ ਆਪ ਕਰ ਲੈਂਦੇ ਆ। ਪਰ ਜਿਹੜੀ ਗੱਲ ਹੁਣ ਕੱਲ ਮੰਮੀ ਜੀ ਨੇ ਕਹਿਤੀ ਆ ਨਾ, ਮੈਨੂੰ ਡਰ ਲੱਗਦਾ ਵਾ ਵੀ ਇਹਨਾਂ ਨੇ ਕਹਿਣਾ ਵੀ ਰੁਪਿੰਦਰ ਨੇ ਹੀ ਦੱਸੀ ਹੋਣੀ ਆ। ਮੈਂ ਤਾਂ ਹੀ ਦੀਦੀ ਨੂੰ ਬਾਰ-ਬਾਰ ਕਹਿੰਦੀ ਆ ਕਿ ਦੀਦੀ ਤੁਸੀਂ ਨਾ ਹੀ ਗੱਲ ਕਰਿਓ ਹਲੇ, ਪਰ ਮੈਨੂੰ ਯਕੀਨ ਵਾ ਕਿ ਦੀਦੀ ਨੇ ਨਹੀਂ ਗੱਲ ਕਰਨੀ, ਕਿਉਂਕਿ ਮੇਰਾ ਪੂਰਾ ਸਾਥ ਦਿੰਦੇ ਆ ਵਿਚਾਰੇ। ਪਰ ਨਾ ਏਦਾਂ ਟੈਨਸ਼ਨ ਦੇ ਵਿੱਚ ਹੀ ਸਾਰਾ ਦਿਨ ਲੰਘ ਜਾਂਦਾ ਵਾ, ਫਿਕਰ ਹੀ ਲੱਗੀ ਰਹਿੰਦੀ ਆ ਵੀ ਪਤਾ ਨਹੀਂ ਕੀ ਬਣਨਾ ਵਾ ਤੇ ਕੀ ਨਹੀਂ। ਹੁਣ ਜੇ ਮੰਮੀ ਨੇ ਮੈਨੂੰ ਫੇਰ ਬਾਰ-ਬਾਰ ਕਿਹਾ ਵੀ ਛਾਪ ਲਿਆ ਤੇ ਫਿਰ ਮੈਂ ਕੀ ਕਰੂੰਗੀ, ਸਮਝ ਨਹੀਂ ਲੱਗਣ ਦੀ। ਚੱਲ ਕੰਮ ਤੇ ਉਹਨਾਂ ਦੇ ਆਉਂਦਿਆਂ ਨੂੰ ਕਰ ਲਈਏ, ਜੇ ਕੰਮ ਨਾ ਨਾ ਹੋਇਆ ਉਹਨਾਂ ਨੇ ਫੇਰ ਆ ਕੇ ਬੋਲਣ ਲੱਗ ਪੈਣਾ ਵਾ। ਦੀਦੀ ਦੀ ਵੀ ਗੱਲ ਸੱਚੀ ਆ। ਚੱਲ ਮੈਂ ਵੇਹਨੀ ਭਲਾ।
ਜੋਤ, ਰਹਿਣ ਦੇ, ਚਾਹ ਨਾ ਧਰ।
ਹਾਂਜੀ। ਕਿਉਂ?
ਉਹ ਰਹਿਣ ਦੇ, ਚਲ ਗਏ ਤਾਈ ਜੀ।
ਲੈ ਮੈਂ ਤੇ ਚਾਹ ਧਰੀ ਸੀ ਉਹਨਾਂ ਵਾਸਤੇ ਤੇ ਉਹ ਕਿਉਂ ਚਲ ਗਏ?
ਮੈਂ ਤੇ ਆਖਿਆ ਸੀ, ਮੈਂ ਕਿਹਾ ਪੀ ਜਾਓ, ਪਰ ਉਹਨਾਂ ਕੋਲ ਟਾਈਮ ਹੀ ਹੈ ਨਹੀਂ।
ਹੂੰ। ਕਿਉਂ, ਕੀ ਗੱਲ ਹੈ?
ਵਿਚਾਰੀ ਦੀ ਇੰਨੀ ਮਾੜੀ ਹਾਲਤ ਵਾ ਨਾ, ਜਿੱਦਾਂ ਘਰ 'ਚ ਚੌਕੀਦਾਰ ਨਹੀਂ ਰੱਖਿਆ ਹੁੰਦਾ, ਉਹ ਹਾਲਤ ਹੀ ਉਹ।
ਗੱਲ ਕੀ ਹੋਈ ਆ?
ਲਵਲੀ ਨੂੰ ਦੱਸਿਆ ਸੀ ਨਾ ਮੈਂ ਤੁਹਾਨੂੰ, ਕਹਿੰਦੇ ਵੀ ਇੱਥੋਂ ਤੱਕ ਨੌਬਤ ਆ ਗਈ ਆ ਵੀ ਘਰੋਂ ਸਮਾਨ ਕੱਢ ਕੱਢ ਵੇਚੀ ਜਾਣ ਡਿਆ।
ਹਾਂਜੀ। ਹੈ ਤੇ ਕੰਮ ਮਾੜਾ ਹੀ ਆ, ਪਰ ਹੁਣ ਕੀ ਕਰਨਾ ਜਦੋਂ ਉਹਦੀ ਸੰਗਤ ਹੀ ਮਾੜੀ ਹੋ ਗਈ ਆ।
ਹੁਣ ਮੈਂ ਵੀ ਇਹੋ ਚੀਜ਼ ਸਮਝਾਉਣ ਡਿਆ ਸੀ ਉਹਨਾਂ ਨੂੰ, ਮੈਂ ਕਿਹਾ ਤੁਸੀਂ ਫਿਕਰ ਨਾ ਕਰੋ। ਜਿਹੜੇ ਇੱਕ ਦੋ ਵਾਰੀ ਮੈਂ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਲਵਲੀ ਨੂੰ, ਪਰ ਅੱਗੋਂ ਜਵਾਬ ਉਲਟ ਦੇ ਦਿੰਦਾ ਵਾ, ਤੇ ਫਿਰ ਲੋਕੀ ਵੀ ਗੱਲਾਂ ਕਰਦੇ ਆ, ਤਮਾਸ਼ਾ ਵੇਖਦੇ ਆ। ਕਿਹੜਾ ਬੰਦਾ ਹੁਣ ਚਾਹੁੰਦਾ ਵਾ ਵੀ ਕੋਈ ਸਿੱਧੇ ਰਾਹ ਪਏ?
ਉਹ ਤੇ ਹੈਗਾ ਹੀ ਆ। ਉਹਦਾ ਇੱਕ ਗੱਲ ਆ, ਸਾਡੇ ਪਿੰਡ ਵੀ ਦੋ ਤਿੰਨ ਬੰਦੇ ਇਦਾਂ ਦੇ ਹੈਗੇ ਸੀ, ਪਰ ਤੁਹਾਨੂੰ ਪਤਾ ਵਾ ਮਾੜੀ ਸੰਗਤ 'ਚ ਬੰਦਾ ਉਦੋਂ ਹੀ ਪੈਂਦਾ ਵਾ ਜਦੋਂ ਉਹ ਵਿਹਲਾ ਹੋਵੇ। ਤੇ ਲਵਲੀ ਕੋਈ ਕੰਮ ਕਾਰ ਕਰ ਲਏ ਹਾਂ।
ਕੰਮ ਕਾਰ ਕਿੱਥੋਂ ਕਰਨਾ ਵਾ? ਮੈਂ ਤੇ ਸਲਾਹ ਦਿੱਤੀ ਸੀ, ਜਾਂ ਤੇ ਤਾਇਆ ਜੀ ਹੁੰਦੇ ਤੇ ਇਹਦੇ ਮਗਰ ਪੈਂਦੇ, ਇਹਨੂੰ ਦਬਕਾ ਵੀ ਮਾਰਦੇ। ਉਹ ਹੁਣ ਵਿਚਾਰੀ ਇਕੱਲੀ ਕੀ ਕਰੇ?
ਉਹ ਤੇ ਹੈਗਾ ਹੀ ਆ, ਹੁਣ ਜਿਹੜੇ ਕੰਮੀਂ ਇਹ ਪੈ ਗਿਆ ਵਾ ਨਾ, ਇੱਥੋਂ ਖਹਿੜਾ ਛੁੱਟਣਾ ਬੜਾ ਔਖਾ ਵਾ। ਨਾਲੇ ਹੁਣ ਜਿਹੜੀ ਲੜ ਲੱਗੀ ਆ, ਉਹਦਾ ਸਮਾਂ ਕਿੱਦਾਂ ਲੰਘਣਾ ਵਾ, ਸਾਰੀ ਜ਼ਿੰਦਗੀ ਔਖੀ ਹੋ ਜਾਣੀ ਆ।
ਔਖਾ ਹੈਗਾ ਵਾ ਕੰਮ ਹੁਣ ਕਿ ਉਹਦੇ ਅੱਗੇ ਕਹਿਣ ਡੇ, ਕਹਿੰਦੇ ਵੀ ਲੜਾਈ ਕੋਈ ਨਾ ਕੋਈ ਗੱਲ ਤੋਂ ਹੋਈ ਰਹਿੰਦੀ ਘਰ 'ਚ, ਤੇ ਜੇ ਕਹਿੰਦੇ ਵੀ ਉਹ ਰੁਪਿੰਦਰ ਚਲ ਗਈ ਤੇ ਫਿਰ ਕਹਿੰਦੇ ਲਿਆਉਣੀ ਕਿੱਦਾਂ ਵਾ, ਕੀ ਕਵਾਂਗੇ ਵੀ ਮੁੰਡਾ ਨਸ਼ੇ ਕਰਦਾ ਵਾ।
ਹੈ ਤੇ ਔਖਾ ਹੀ ਆ, ਤੁਸੀਂ ਕੋਸ਼ਿਸ਼ ਕਰਕੇ ਵੇਖਿਓ ਹਾਂ, ਹੁਣ ਆਪ ਨਾ ਕਿਹੋ ਕਿਉਂਕਿ ਉਹਨੇ ਤੁਹਾਡੇ ਆਖੇ ਨਹੀਂ ਲੱਗਣਾ। ਕਿਸੇ ਉਸ ਬੰਦੇ ਨੂੰ ਕਹੋ ਜਿਹਦੇ ਨਾਲ ਲਵਲੀ ਦੀ ਜ਼ਿਆਦਾ ਬਣਦੀ ਆ, ਹੋ ਸਕਦਾ ਉਹਦੇ ਆਖੇ ਲੱਗ ਕੇ ਹੀ ਮਾੜਾ ਮੋਟਾ ਕੰਮ ਕਾਰ ਕਰਨ ਲੱਗ ਜੇ।
ਉਹ ਬਣਦੀ ਤਾਂ ਉਹਨਾਂ ਸਾਰਿਆਂ ਨਾਲ ਹੀ ਉਹ ਜਿਹੜੇ ਨਸ਼ੇ ਕਰਦੇ ਆ, ਵਿਹਲੇ ਬੈਠੇ ਰਹਿੰਦੇ ਸਾਰੀ ਦਿਹਾੜੀ।
ਚੱਲ ਕੋਈ ਨਹੀਂ, ਫਿਰ ਵੀ ਕੋਈ ਨਾ ਕੋਈ ਬੰਦਾ ਤੇ ਇਦਾਂ ਦਾ ਹੁੰਦਾ ਹੀ ਆ ਜਿਹੜਾ ਸਹੀ ਸਲਾਹ ਦਵੇ, ਆਪੇ ਆਖੇ ਲੱਗ ਜੂਗਾ, ਕੋਈ ਗੱਲ ਨਹੀਂ।
ਮੇਰਾ ਵੀ ਇਹੋ ਇਰਾਦਾ ਵੀ ਇੱਕ ਅੱਧਾ ਕੰਮ ਇਹਦੇ ਵਾਸਤੇ ਲੱਭਾਂ, ਚੱਲ ਕੋਈ ਨਹੀਂ ਜੇ 10-15 ਹਜ਼ਾਰ ਤੇ ਲੱਗਾ ਰਹੂਗਾ ਤੇ ਆ ਰਹੀ ਆ। ਪੈਲੀਆਂ ਦਾ ਕਿੰਨਾ ਕੁ ਕੰਮ ਆ, ਸਵੇਰੇ ਸ਼ਾਮ ਦਾ ਕੰਮ ਆ, ਦੁਪਹਿਰੀ ਤਾਂ ਉੱਦਾਂ ਗਰਮੀ 'ਚ ਕੰਮ ਨਹੀਂ ਹੁੰਦਾ।
ਆਹੋ, ਉਹ ਤੇ ਹੈ ਹੀ। ਕੋਈ ਨਹੀਂ, ਤੁਸੀਂ ਵੇਖ ਲਓ, ਹੈ ਤੇ ਬੜਾ ਔਖਾ ਵਾ ਤੇ ਉਹਦੇ ਵਾਸਤੇ ਜ਼ਿਆਦਾ ਔਖਾ ਹੋ ਗਿਆ ਵਾ। ਹੁਣ ਜਿਹਨੇ ਸਾਰੀ ਉਮਰ ਕੱਢਣੀ ਆ, ਗਾਂਹ ਅਜੇ ਕਿੰਨਾ ਕੁਝ ਆ ਜ਼ਿੰਦਗੀ ਦੇ ਵਿੱਚ।
ਚੱਲ ਕੋਈ ਨਹੀਂ, ਤੁਸੀਂ ਰਹਿਣ ਦਿਓ, ਚਾਹ ਨਾ ਧਰੋ ਤੇ ਮੈਂ ਵੇਖਾਂ ਕੋਈ ਕੰਮ ਕਾਰ ਹੈ, ਨਾਲੇ ਲਵਲੀ ਨੂੰ ਕਹਿਣਾ।
ਵੇਖ ਲਓ ਫਿਰ ਹੈਂ। ਜਦੋਂ ਘਰ ਦੇ ਵਿੱਚ ਇਦਾਂ ਦੀਆਂ ਮੁਸ਼ਕਲਾਂ ਆ ਜਾਂਦੀਆਂ ਨਾ, ਬੰਦੇ ਦਾ ਜੀਣਾ ਹਰਾਮ ਹੋ ਜਾਂਦਾ ਵਾ। ਨਾ ਤੇ ਰੋਟੀ ਪੱਕੀ ਚੰਗੀ ਲੱਗਦੀ ਆ ਤੇ ਨਾ ਖਾਧੀ ਜਾਂਦੀ।
ਦਿਖਣ ਨਹੀਂ ਗਈਆਂ ਡਈਆਂ, ਪਤਾ ਨਹੀਂ ਕਿੱਥੇ ਗਈਆਂ ਵਾ। ਚੱਲ ਵੇਖਾਂ ਰੋਟੀ ਪਾਣੀ ਬਣਾਇਆ ਵਾ ਕਿ ਜਾਂ ਇਦਾਂ ਹੀ ਅੰਦਰ ਵੜੀਆਂ ਵਾ। ਸਬਜੀ ਸੁਬਜੀ ਤਾਂ ਬਣਾ ਲਈ ਦੁਪਹਿਰ ਵਾਸਤੇ ਵੀ। ਚੱਲ ਹੁਣ ਘੜੀ ਆਰਾਮ ਕਰਦੀਆਂ ਹੋਣੀਆਂ ਵਾ। ਮੇਰਾ ਇਰਾਦਾ ਮੈਂ ਵੀ ਨਾ ਬਾਹਰ ਲੰਮੇ ਪੈ ਹੀ ਲਵਾਂ ਘੜੀ, ਦੁਪਹਿਰੇ ਕਰਨਾ ਵੀ ਹੁਣ ਕੀ ਆ। ਦੁਪਹਿਰ ਹੀ ਚੜ ਗਈ ਆ, ਉਹਨਾਂ ਦੀਆਂ ਵੀ ਗੱਲਾਂ ਨਹੀਂ ਮੁੱਕਦੀਆਂ। ਵੇ ਮੈਂ ਕਿੱਥੋਂ ਆਉਣਾ ਵਾ?
ਹਾਂ।
ਮੈਂ ਜੋਬਨ ਘਰ ਗਈ ਹਾਂ ਜਰੀਗਾ।
ਉਹਨਾਂ ਘਰ ਕਰਨ ਗਈ ਤੂੰ?
ਦੱਸ ਮੈਂ ਬੱਝੀ ਆ ਘਰ, ਮੇਰਾ ਨੀ ਜੀ ਕਰਦਾ ਕਿਤੇ ਜਾਣ ਨੂੰ।
ਯਾਰ ਉਹ ਤੇ ਕਦੀ ਸਾਡੇ ਘਰ ਆਏ ਨਹੀਂ ਤੇ ਤੂੰ ਐਵੇਂ ਚਲ ਗਈ ਉਹਨਾਂ ਘਰ। ਮੈਂ ਤਾਂ ਬੰਬੀ ਤੋਂ ਆਉਂਦਾ ਤੇ ਮੈਂ ਵੇਖਣ ਡਿਆ ਸੀ।
ਉਦਾਂ ਹੀ ਗਈ ਹਾਂ, ਮੇਰਾ ਜੀ ਕਰਨ ਡਿਆ ਸੀ ਜਾਣ ਨੂੰ।
ਨਹੀਂ ਕੋਈ ਕੰਮ ਸੀ ਉਹਨਾਂ ਘਰ?
ਕੰਮ ਮੈਨੂੰ ਕਾਹਦਾ ਸੀ? ਹੁਣ ਆਪਣਿਆਂ ਵੱਲ ਨਹੀਂ ਜਾਣਾ।
ਦੱਸ ਕੋਈ ਨਾ ਕੋਈ ਤੇ ਕੰਮ ਹੋਊਗਾ ਤੇ ਫੇਰ ਹੀ ਗਏ ਤੁਸੀਂ, ਅੱਗੋਂ ਪਿੱਛੋਂ ਤਾਂ ਕਦੀ ਗਏ ਨਹੀਂ ਤੁਸੀਂ।
ਉਹ ਨਹੀਂ ਨਹੀਂ, ਕੰਮ ਨਹੀਂ ਮੈਨੂੰ ਕੋਈ ਵੀ, ਉਦਾਂ ਹੀ ਸਾਰਾ ਦਿਨ ਅੰਦਰੇ ਬੱਝੀ ਰਹਿੰਦੀ ਹਾਂ ਤੇ ਮੈਂ ਕਿਹਾ ਚੱਲ ਹੋ ਕੇ ਆਉਂਦੀ, ਬੜਾ ਚਿਰ ਹੋ ਗਿਆ ਮੈਨੂੰ ਗਈ ਨੂੰ।
ਅੱਛਾ, ਤੇ ਉਹਨਾਂ ਨੂੰ ਕਹਿਣਾ ਸੀ ਨਾ ਤੁਸੀਂ ਵੀ ਆ ਜਾਇਆ ਕਰੋ ਕਿ ਗਾੜੀ ਦਰਿਆ ਪੈਂਦਾ ਵਾ।
ਤੇ ਕੋਈ ਨਹੀਂ, ਹੁਣ ਮੈਂ ਚੱਲ ਗਈ ਤੇ ਉਹ ਵੀ ਆ ਜਾਇਆ ਕਰਨਗੇ। ਤੂੰ ਦੱਸ ਵੀ ਤੂੰ ਦੁਪਹਿਰੇ ਕਿੱਥੋਂ ਆਇਆ ਵਾ?
ਮੈਂ ਇੱਥੇ ਬੰਬੀ ਤੇ ਗਿਆ ਸੀ ਮਾੜਾ ਜਿਹਾ।
ਵੇ ਬੰਬੀ ਤਾਂ ਕੀ ਆ ਇੰਨੀ ਗਰਮੀ ਦੇ ਵਿੱਚ? ਪਨੀਰੀ ਨੂੰ ਪਾਣੀ ਲਾਉਣਾ ਹੁੰਦਾ, ਉਹ ਸਵੇਰੇ ਸਵੇਰੇ ਲਾਇਆ ਕਰ ਘੜੀ।
ਉਹ ਚਲੋ ਕੋਈ ਨਾ ਕੋਈ ਕਾਰੋਬਾਰ ਹੁੰਦਾ ਹੀ ਆ ਉੱਥੇ।
ਕਾਹਦਾ ਕਾਰੋਬਾਰ ਵਾ? ਟਰੈਕਟਰ ਆ ਖਲੋਤਾ ਵਾ।
ਘਰ ਬੈਠਾ ਰਹਿਣਾ ਤਾਂ ਨਹੀਂ ਤੁਸੀਂ ਟਿਕਣ ਦਿੰਦੇ, ਜੇ ਬੰਬੀ ਤੇ ਚੱਲ ਜਾਣਾ ਤਾਂ ਨਹੀਂ ਟਿਕਣ ਦਿੰਦੇ।
ਵੱਟਾਂ ਵੁੱਟਾਂ ਛਾਂਗੀਆਂ ਵਾ? ਲੋਕਾਂ ਨੇ ਤਾਂ 10 ਤਰੀਕ ਨੂੰ ਝੋਨਾ ਲਾਉਣ ਡੈ ਪੈਣਾ ਵਾ।
ਲਿਆਉਣਾ ਵਾ ਦਿਹਾੜੀ ਤੇ ਕੋਈ ਬੰਦਾ, ਆਪੇ ਛਾਂਗ ਦੂਗਾ ਕਿ ਉੱਥੇ ਮੈਂ ਕਿੱਥੇ ਫਾਹੇ ਲੱਗਣਾ।
ਤੇਰੇ ਵਾਲੀ ਤਾਂ ਹੱਦ ਹੋਈ ਆ, ਨਾਲੇ ਮੈਂ ਬੰਬੀ ਤੋਂ ਆਇਆ ਵਾਂ ਤੇ ਨਾਲੇ ਦਿਹਾੜੀ ਤੇ ਬੰਦਾ ਲਿਆਉਣਾ ਵਾ। ਫਿਰ ਆਪ ਕੀ ਕਰਨ ਜਾਣਾ ਵਾ ਜੇ ਦਿਹਾੜੀ ਤੇ ਡਾਉਣਾ ਤੇ?
ਤੇ ਇੰਨੀਆਂ ਵੱਟਾਂ ਛਾਂਗੀਆਂ ਜਾਂਦੀਆਂ ਵਾ? ਦੋ ਜਣੇ ਲਿਆਉਣੇ ਉਹਨਾਂ ਇੱਕੋ ਦਿਨ ਚ ਛਾਂਗ ਕੇ ਗਾਂਹ ਜਾਣਾ ਵਾ।
ਬਸ ਸਰ ਗਿਆ ਤੇਰਾ, ਤੂੰ ਫਿਰਦਾ ਰਿਹਾ ਕਰ ਤੇ ਕੰਮ ਦਿਹਾੜੀ ਤੇ ਕਰਵਾ ਲਿਆ।
ਮੇਰਾ ਲੱਕ ਹੈ ਨਹੀਂ ਇੰਨਾ ਕਾਇਮ, ਝੱਟ ਤੇ ਦਰਦ ਹੋਣ ਡੈ ਪੈਂਦੀ ਆ, ਮੁੜ ਕੇ ਉਹਨੇ ਦਵਾਈਆਂ ਤੇ ਲਾ ਦੇਣੇ।
ਤੇ ਫਿਰ ਫਿਰਦਾ ਕਿਉਂ ਰਹਿਣਾ ਵਾ? ਘੜੀ ਆਰਾਮ ਕਰ ਲਿਆ ਕਰ ਦੁਪਹਿਰੇ।
ਉਹ ਚੰਗਾ ਭਰਾ, ਤੁਹਾਡੇ ਨਾਲ ਕਿਹੜਾ ਆਡਾ ਲਾ ਸਕਦਾ ਵਾ।
ਰੋਟੀ ਖਾਧੀ ਸਵੇਰ ਦੀ ਕਿ ਨਹੀਂ?
ਰੋਟੀ ਖਾਣ ਲੱਗਾ ਵਾਂ, ਅਜੇ ਹੁਣ ਤੇ ਆਇਆ ਵਾਂ।
ਆਹੋ, ਲੋਕਾਂ ਦਾ ਦੁਪਹਿਰ ਦਾ ਵੇਲਾ ਹੋ ਗਿਆ ਤੇ ਤੂੰ ਸਵੇਰ ਦੀ ਨਹੀਂ ਖਾਧੀ ਅਜੇ।
ਖਵਾਤੀ ਆ ਰੋਟੀ ਕੇ। ਉਹ ਕੋਈ ਗੱਲ ਨਹੀਂ, ਖਾ ਲੈਂਦੇ ਆ ਰੋਟੀ।
ਮੈਨੂੰ ਪੁੱਛਣ ਡਿਆ ਕਿੱਧਰ ਗਈ ਹਾਂ। ਜਾਣਾ ਮੈਂ ਕਿੱਧਰ ਸੀ, ਤੇਰੀਆਂ ਹੀ ਕਰਤੂਤਾਂ ਦੱਸਣ ਗਈ ਹਾਂ ਵੀ ਜੇ ਸੁਧਰ ਜੂਗਾ ਹੁਣ ਵੀ ਤੇ ਚੰਗਾ ਵਾ, ਪਰ ਜਿਹੜੇ ਇੱਕ ਵਾਰ ਵਿਗੜ ਜਾਂਦੇ ਆ ਨਾ, ਸੁਧਰਦੇ ਮੁਸ਼ਕਲ ਹੀ ਹੁੰਦੇ ਆ। ਇਹ ਉਹ ਤਾਂ ਕਦੀ ਆਏ ਨਹੀਂ, ਉਹਨਾਂ ਨੇ ਕੀ ਆਉਣਾ ਵਾ? ਤੇਰੇ ਕੰਮ ਵੇਖ ਕੇ ਉਹ ਵੀ ਆਉਣੋਂ ਹਟ ਗਏ। ਮੁੜ ਕੇ ਕੱਲ ਨੂੰ ਸਾਡਾ ਵੀ ਨਾਂ ਲਾਊ ਕਿਸੇ ਨਾ ਕਿਸੇ ਗੱਲ ਦੇ ਵਿੱਚ।
ਚੱਲ ਯਾਰ, ਦਾਲ ਤੇ ਬਣ ਗਈ ਆ। ਹੁਣ ਇੱਦਾਂ ਕਰਦਾ ਵਾਂ ਵੀ ਭਾਂਡੇ ਆ ਦੋ ਕੁ ਇਹ ਮਾਂਜ ਲੈਂਦਾ। ਚੱਲ ਯਾਰ, ਮੇਰੀ ਧੀ ਇੱਥੇ ਹੁੰਦੀ ਸੀ ਤੇ ਚੱਲ ਮੈਨੂੰ ਫਿਕਰ ਤੇ ਨਹੀਂ ਸੀ, ਵਿਚਾਰੀ ਰੋਟੀ ਪਾਣੀ ਬਣਾ ਕੇ ਤੇ ਮੈਨੂੰ ਦਿੰਦੀ ਸੀ। ਰੋਟੀ ਪਾਣੀ ਆਖਣਾ ਪਾਪਾ ਟਾਈਮ ਨਾਲ ਖਾ ਲਾ, ਦਵਾਈ ਖਾਣੀ ਆ। ਹੁਣ ਤੇ ਆਪੇ ਹੀ ਆ, ਕਿਤੇ ਸਰੀਰ ਕੰਮ ਕਰ ਜੇ ਤੇ ਉੱਠ ਕੇ ਤੇ ਬਣਾ ਲਈਦਾ ਵਾ। ਚੱਲ ਹੁਣ ਦਾਲ ਬਣਾਈ ਆ, ਭਾਂਡੇ ਭੂੰਡੇ ਸਾਫ਼ ਕਰ ਲਏ ਆ ਤੇ ਧਿਆਨ ਮੇਰਾ ਉਹਦੇ 'ਚ ਹੀ ਰਹਿੰਦਾ, ਪਤਾ ਨਹੀਂ ਵਿਚਾਰੀ ਆਪਣੇ ਘਰ ਕਿੱਦਾਂ ਟਾਈਮ ਕੱਢਣ ਡਈ ਆ। ਹੈ ਤੇ ਦੱਸਦੇ ਬੰਦੇ ਚੱਲ ਸੌਖੇ ਹੀ ਆ, ਘਰ ਬਾਰ ਵੀ ਵਧੀਆ ਬਣਿਆ, ਪਰ ਮੈਂ ਤਾਂ ਨਹੀਂ ਨਾ ਗਿਆ ਅਜੇ ਤੱਕ। ਮੇਰਾ ਇਰਾਦਾ ਵਾ ਅੱਜ ਸ਼ਾਮ ਨੂੰ ਨਾ ਫੋਨ ਲਾਉਂਦਾ ਵਾਂ, ਪੁੱਛਣਾ ਵੀ ਮੈਂ ਪੁੱਤ ਆ ਜਾ। ਉੱਦਣ ਤਾਂ ਮੈਨੂੰ ਕਹਿੰਦੀ ਸੀ ਕੋਈ ਨਹੀਂ ਡੈਡੀ ਤੁਸੀਂ ਆ ਜਿਓ। ਚੱਲ ਫਿਰ ਵੀ ਪੁੱਛ ਲੈਂਦਾ ਕਿਤੇ ਗਏ ਗੁਏ ਨਾ ਹੋਣ, ਤੇ ਮੇਰਾ ਇਰਾਦਾ ਮਿਲ ਕੇ ਆਵਾਂ, ਘਰ ਬਾਰ ਤੇ ਵੇਖ ਕੇ ਆਵਾਂ ਵੀ ਕਿੱਦਾਂ ਦੇ ਬੰਦੇ ਆ। ਉਹ ਤਾਂ ਵਿਚਾਰੀ ਕਹੀ ਜਾਂਦੀ ਆ ਵੀ ਡੈਡੀ ਬੜਾ ਵਧੀਆ ਵਾ, ਸਭ ਕੁਛ ਵਧੀਆ ਵਾ। ਹੁਣ ਜਿੰਨਾ ਚਿਰ ਮੈਂ ਅੱਖੀਂ ਨਹੀਂ ਵੇਖਦਾ, ਹੁਣ ਮੈਨੂੰ ਵੀ ਯਕੀਨ ਨਹੀਂ ਆ।